ਰਿਕਸ਼ਾ ਦਾ ਜਿਹੜਾ ਜਮਾਵੜਾ ਲੱਗਿਆ ਹੋਇਆ ਵਾ, E-Rickshaw ਵਾਲੇ ਜਿਹੜੇ ਨੇ ਉੱਥੇ ਖੜੇ ਨੇ। ਲਗਾਤਾਰ ਟ੍ਰੈਫਿਕ ਪੁਲਿਸ ਕੰਟਰੋਲ ਕਰਨ ਦੀ, ਟ੍ਰੈਫਿਕ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਪਰ ਕਿਤੇ ਨਾ ਕਿਤੇ E-Rickshaw ਵਾਲੇ ਜਿਹੜਾ ਕੀ ਹੈ ਟ੍ਰੈਫਿਕ ਦੀ ਜਿਹੜੀ ਆ ਉਲੰਘਣਾ ਕਰਦੇ ਹੋਏ ਦਿਖਾਈ ਦਿੰਦੇ।
ਜੋ ਗੱਡੀ ਆਉਂਦੀ ਹੈ, ਸਵਾਰੀਆਂ ਬਿਠਾ ਕੇ ਨਿਕਲ ਜਾਂਦੇ ਆ। ਜੋ ਇਹਨਾਂ ਟਾਈਮ ਨੋਟ ਕੀਤੇ, ਉਹ ਟਾਈਮ ਨਾਲ ਆ ਕੇ ਉਸ ਟਾਈਮ ਨਾਲ ਇੱਥੇ ਇਕੱਠ ਕਰ ਲੈਂਦੇ ਆ। ਇਹਨਾਂ ਬਥੇਰਾ ਤੋਰੀ ਦਾ, ਸਵਾਰੀ ਬਿਠਾ ਕੇ ਫੇਰ ਜਾਂਦੇ ਆ, ਉੱਦਾਂ ਨਹੀਂ ਜਾਂਦੇ।
वो गाड़ी आई है तो आदमी खड़ा कहाँ देखता है, चलता चलता सवारी उठाती है, तो यहाँ खड़ा होकर मेला थोड़ी ना करना पड़ेगा।
सवारी तो है नहीं ना अभी।
और ट्रेन लगी है, अभी आए हैं, जा ही रहे हैं।
नहीं, ये लग नहीं रहा कि यहाँ भी ट्रैफिक हो रहा है इतना?
और स्टेशन है तो भीड़ भाड़ तो होनी ही है।
ਇਹਨਾਂ ਦੇ ਜਿਹੜੀ ਵੀ ਕਾਰਵਾਈ ਬਣਦੀ ਉਹ ਕਰੀ ਦੀ ਆ, ਵਰਦੀ ਨਹੀਂ ਪਾਈ ਫਿਰ ਬੰਦ ਕਰੀਦਾ, ਇਹਨਾਂ ਦਾ ਚਲਾਨ ਕਰੀਦਾ। ਜੇ ਕਾਗਜ਼ ਨਾ ਹੋਣ, ਆਰਸੀ ਲਾਇਸੈਂਸ ਨਾ ਹੋਵੇ, ਫਿਰ ਬੰਦ ਕਰ ਦਈਦਾ।
ਕੀ ਕਰੀਏ ਜੀ, ਰੋਟੀ ਤਾਂ ਕਮਾਉਣੀ ਆ, ਪੇਟ ਤਾਂ ਪਾਲਣਾ ਹੀ ਆ।
ਨਹੀਂ, ਉਹ ਤਾਂ ਗੱਲ ਬਿਲਕੁਲ ਠੀਕ ਹੈ, ਰੋਟੀ ਸਾਰਿਆਂ ਨੇ ਕਮਾਣੀ ਹੁੰਦੀ ਹੈ, ਪਰ ਆਪਾਂ ਦੇਖ ਸਕਦੇ ਹਾਂ ਕਿ ਜਾਮ ਵੀ ਲੱਗਦਾ, ਸ਼ਾਮ ਦਾ ਵੇਲਾ ਹੈ, ਸਾਰੇ ਛੁੱਟੀਆਂ ਦਾ ਟਾਈਮ ਹੈ।
ਹਾਂਜੀ ਹਾਂਜੀ, ਉਹ ਤਾਂ ਮੰਨਦੇ ਆ ਗੱਲ, ਲੇਕਿਨ ਪੇਟ ਦੀ ਖਾਤਰ ਸਭ ਕੁਝ ਕਰਨਾ ਪੈਂਦਾ, ਹੁਣ ਕੀ ਕਰੀਏ ਦੱਸੋ।
Ludhiana ਨੂੰ ਸਮਾਰਟ ਸਿਟੀ ਦਾ ਦਰਜਾ ਦਿੱਤਾ ਜਾਂਦਾ ਤੇ ਅਤੇ ਤਸਵੀਰਾਂ ਤੇ ਦੇਖ ਸਕਦੇ ਹੋ ਤੁਸੀਂ, ਰੇਲਵੇ ਸਟੇਸ਼ਨ ਦੇ ਬਾਹਰ ਮੌਜੂਦ ਹਾਂ, ਜਿੱਥੇ ਕਿ E-Rickshaw ਦਾ ਜਮਾਵੜਾ ਜਿਹੜਾ ਹੈ ਲਗਾਤਾਰ ਜਾਰੀ ਹੈ, ਇੱਥੇ ਖੜਾ ਰਹਿੰਦਾ ਵਾ ਤੇ ਬੰਦਿਆਂ ਨਾਲੋਂ ਜ਼ਿਆਦਾ ਜਿਹੜੇ E-Rickshaw ਇੱਥੇ ਜ਼ਿਆਦਾ ਮੌਜੂਦ ਹੁੰਦੇ ਹਨ। ਤਸਵੀਰਾਂ ਰੇਲਵੇ ਸਟੇਸ਼ਨ ਦੀਆਂ ਨੇ, Ludhiana ਦੇ ਰੇਲਵੇ ਸਟੇਸ਼ਨ ਦੀਆਂ ਨੇ। ਤਸਵੀਰ ਇੱਕ ਵਾਰੀ ਉੱਥੇ ਵੀ ਦਿਖਾਵਾਂਗਾ ਕਿ ਕਿਸ ਤਰ੍ਹਾਂ ਜਿਹੜੇ ਵੀ ਹੈ E-Rickshaw ਇੱਥੇ ਲੈ ਕੇ ਖੜੇ ਹੁੰਦੇ ਹਨ, ਜਮਾਵੜਾ ਜਿਹੜਾ ਲਗਾ ਕੇ ਇੱਥੇ ਖੜੇ ਹੁੰਦੇ ਹਨ। ਕੋਈ ਵੀ ਸਵਾਰੀ ਜਿਹੜੀ ਹੈ ਇੱਥੇ ਹਾਲੇ ਤੱਕ ਨਹੀਂ ਬੈਠੀ ਹੁੰਦੀ, ਫਿਰ ਵੀ ਇੱਥੇ ਲਗਾਤਾਰ ਇੱਥੇ ਖੜੇ ਜਾਂਦੇ ਨੇ। ਪੁਲਿਸ ਪ੍ਰਸ਼ਾਸਨ ਕਹਿੰਦੀ ਵੀ ਇਹਨਾਂ ਨੂੰ ਕਹਿ ਕਹਿ ਕੇ ਥੱਕ ਚੁੱਕੀ ਹੁੰਦੀ ਹੈ ਕਿ ਇਹ ਅੱਗੇ ਇੱਥੇ ਰਸ਼ ਨਾ ਲਗਾਓ, ਇੱਥੇ ਰਸ਼ ਨਾ ਲਗਾਓ, ਤਾਂ ਵੀ ਜਿਹੜਾ ਕਿ ਇੱਥੇ ਰਸ਼ ਲੱਗ ਜਾਂਦਾ ਆਲਮੋਸਟ। ਇੱਥੇ ਰੇਲਵੇ ਸਟੇਸ਼ਨ ਦੇ ਬਾਹਰ ਜਿਹੜੀ ਕੀ ਹੈ ਬ੍ਰੇਕ ਹਮੇਸ਼ਾ ਕਾਰਾਂ ਵਾਹਨਾਂ ਦੀ ਜਿਹੜੀ ਹੈ ਜ਼ਰੂਰ ਲੱਗਦੀ ਹੈ। ਕਿਸ ਕਰਕੇ ਲੱਗਦੀ ਹੈ? ਕਿਉਂਕਿ E-Rickshaw ਇੱਥੇ ਜਿਹੜਾ ਕੀ ਹੈ ਜਮਾਵੜਾ ਲਾ ਕੇ ਖੜ ਜਾਂਦੇ ਹਨ। ਮੌਕੇ ਤੇ ਅਫਸਰ ਵੀ ਮੌਜੂਦ ਨੇ, ਜਿਹੜਾ ਕਿ E-Rickshaw ਨੂੰ ਜਿਹੜਾ ਕਿ ਸਾਈਡ ਕਰਨ ਦੀ ਕੋਸ਼ਿਸ਼ ਕਰ ਰਹੇ, ਟ੍ਰੈਫਿਕ ਕੰਟਰੋਲ ਕਰਨ ਦੀ ਕੋਸ਼ਿਸ਼ ਕਰ ਰਹੇ। ਇਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਹਮੇਸ਼ਾ ਇੱਥੇ ਹੀ ਆ ਕੇ ਜਿਹੜੀ ਹੈ ਗੱਡੀ ਰੁਕਦੀ ਹੈ, ਟ੍ਰੈਫਿਕ ਇੱਥੋਂ ਹੀ ਸ਼ੁਰੂ ਹੁੰਦਾ ਵਾ, ਅੱਗੇ ਅੱਗੇ ਜਾਂ ਪਿੱਛੇ ਅੱਗੇ ਕੋਈ ਟ੍ਰੈਫਿਕ ਨਹੀਂ ਹੁੰਦਾ। ਸਰ, E-Rickshaw ਵਾਲਿਆਂ ਨੇ ਇੰਨਾ ਕੁ ਜਮਾਵੜਾ ਬਣਾ ਕੇ ਇੱਥੇ ਖੜੇ ਰਹਿੰਦੇ ਨੇ, ਗੱਲਾਂ ਬਾਤਾਂ ਕਰਦੇ ਨੇ, ਕੋਈ ਸਵਾਰੀ ਵੀ ਨਹੀਂ ਹੁੰਦੀ ਤਾਂ ਵੀ ਇੱਥੇ ਖੜੇ ਰਹਿੰਦੇ ਨੇ, ਕੀ ਕਹਿਣਾ ਚਾਹੋਗੇ?
ਉਹ ਗੱਡੀ ਜਦੋਂ ਆਉਂਦੀ ਆ, 15-20 ਮਿੰਟ ਪਹਿਲਾਂ ਆਉਂਦੇ ਆ।
ਹਾਂਜੀ।
ਜੋ ਗੱਡੀ ਆਉਂਦੀ ਆ, ਸਵਾਰੀਆਂ ਬਿਠਾ ਕੇ ਨਿਕਲ ਜਾਂਦੇ ਆ। ਜੋ ਇਹਨਾਂ ਟਾਈਮ ਨੋਟ ਕੀਤੇ, ਉਹ ਟਾਈਮ ਨਾਲ ਆ ਕੇ ਉਸ ਟਾਈਮ ਨਾਲ ਇੱਥੇ ਇਕੱਠ ਕਰ ਲੈਂਦੇ ਆ। ਇਹਨਾਂ ਬਥੇਰਾ ਤੋਰੀ ਦਾ, ਸਵਾਰੀ ਬਿਠਾ ਕੇ ਫੇਰ ਜਾਂਦੇ ਆ, ਉੱਦਾਂ ਨਹੀਂ ਜਾਂਦੇ।
ਪਰ ਸਰ, ਦੇਖਿਆ ਜਾਵੇ ਤੇ ਜਿਹੜੀ ਇੱਥੇ ਪਾਈਪਾਂ ਜਿਹੜੀਆਂ ਲਗਾਈ ਸੀ, ਇੱਕ ਲਾਈਨ ਬਣਾਈ ਗਈ ਸੀਗੀ E-Rickshaw ਵਾਸਤੇ ਕਿ E-Rickshaw ਜਿਹੜੀ ਵੀ ਹੈ, ਸਵਾਰੀ ਜਿਹੜੀ ਵੀ ਹੈ ਇੱਥੋਂ ਹੀ ਚੜ੍ਹਨਗੇ, ਇੱਕ ਲਾਈਨ ਤੋਂ ਚੜ੍ਹਨਗੇ ਤਾਂ ਕਿ ਇੱਥੇ ਟ੍ਰੈਫਿਕ ਨਾ ਲੱਗ ਸਕੇ। ਫਿਰ ਵੀ ਜਿਹੜੀ ਆ ਪਾਈਪਾਂ ਤੋੜੀ ਗਈਆਂ, ਕੋਈ ਵੀ ਇੱਥੇ ਪਾਈਪਾਂ ਨਜ਼ਰ ਨਹੀਂ ਆ ਰਹੀਆਂ। ਇਸ ਵਕਤ ਜਿਹੜਾ ਡਿਵੀਜ਼ਨ ਲਗਾਇਆ ਜਾਂਦਾ ਵਾ, ਉਹ ਵੀ ਨਜ਼ਰ ਨਹੀਂ ਆ ਰਿਹਾ ਕੋਈ ਵੀ।
ਉਹ ਪਾਈਪਾਂ ਟੁੱਟ ਗਈਆਂ, ਪਤਾ ਨਹੀਂ ਖਤਮ ਹੋ ਗਈਆਂ ਇਹਨਾਂ ਦੇ ਉੱਪਰ ਲੰਘਾ ਲੰਘਾ ਕੇ। ਆਹ ਦੇਖੋ ਕਿੱਦਾਂ ਤੋੜੀਆਂ ਇਹਨਾਂ ਨੇ।
ਉਹ ਫਿਰ ਖਤਮ ਕਰਤੀਆਂ, ਹੁਣ ਨਵੀਆਂ ਲੱਗਣਗੀਆਂ ਫਿਰ ਜਦੋਂ ਅਫਸਰ ਸਾਡੇ ਲਾਉਣਗੇ।
ਉਲੰਘਣਾ ਕੀਤੀ ਗਈ ਹੈ ਤੇ ਇਹਨਾਂ ਤੇ ਕੀ ਕਾਰਵਾਈ ਜੇ ਹੋਣੀ ਚਾਹੀਦੀ ਹੈ?
ਇਹਨਾਂ ਦੇ ਜਿਹੜੀ ਵੀ ਕਾਰਵਾਈ ਬਣਦੀ ਉਹ ਕਰੀ ਦੀ ਆ, ਵਰਦੀ ਨਹੀਂ ਪਾਈ ਫਿਰ ਬੰਦ ਕਰੀਦਾ, ਇਹਨਾਂ ਦਾ ਚਲਾਨ ਕਰੀਦਾ। ਜੇ ਕਾਗਜ਼ ਨਾ ਹੋਣ, ਆਰਸੀ ਲਾਇਸੈਂਸ ਨਾ ਹੋਵੇ, ਫਿਰ ਬੰਦ ਕਰ ਦਈਦਾ।
ਤੇ ਯੂਨੀਫਾਰਮ ਵੀ ਜਾਰੀ ਕੀਤੀ ਗਈ ਹੈ ਸਰਕਾਰ ਵੱਲੋਂ ਕਿ ਹਾਂ ਵੀ ਇੱਕ E-Rickshaw ਜਾਂ ਆਟੋ ਵਾਲਿਆਂ ਨੂੰ ਯੂਨੀਫਾਰਮ ਵੀ ਜਾਰੀ ਕੀਤੀ ਗਈ ਹੈ। ਜੇ ਕਈ ਲੋਕੇ ਦੇਖ ਸਕਦੇ ਨਾ, ਤਸਵੀਰ ਤੋਂ ਹੀ ਦੇਖ ਸਕਦੇ ਹੋ ਕਿ ਬੱਚੇ ਜਿਹੜੇ ਨੇ, ਸਰ, ਬੱਚੇ ਵੀ ਚਲਾ ਰਹੇ ਨੇ, ਇਹਨਾਂ ਨੂੰ ਕੀ ਹੱਕ ਹੈਗਾ ਚਲਾਉਣ ਦਾ?
ਇਹ 18 19 ਸਾਲ ਦੇ ਆ।
ਹਾਂਜੀ।
ਇਹ ਉੱਦਾਂ ਨਿੱਕੇ ਨਿੱਕੇ ਦੀ ਤੇ ਉਮਰਾਂ ਇਹਨਾਂ ਦੀਆਂ ਪੂਰੀਆਂ ਆ।
ਹਾਂਜੀ, ਨਹੀਂ ਮਤਲਬ ਕਿ 18 18 ਸਾਲ ਦੇ, 19 19 ਸਾਲ ਦੇ, ਪਰ ਇਹਨਾਂ ਨੂੰ ਇਜਾਜ਼ਤ ਹੈਗੀ। ਕੱਲ ਨੂੰ ਕੋਈ ਵੀ ਵੱਡਾ ਹਾਦਸਾ ਹੋ ਸਕਦਾ ਹੈ। ਅੱਜ ਕੱਲ Ludhiana ਸ਼ਹਿਰ ਦੇ ਵਿੱਚ ਇੰਨੇ ਗੈਂਗ ਰੇਪ ਹੋ ਰਹੇ ਆ, ਗੈਂਗ ਵਾਰ ਹੋ ਰਹੀਆਂ ਨੇ।
ਗੈਂਗਵਾਰ ਤਾਂ ਹੁਣ ਸਾਡੇ ਜਿਹੜੇ ਥਾਣੇ ਵਾਲੇ ਦੇ ਵਿੱਚ ਚੱਲ ਜਾਂਦਾ, ਅਸੀਂ ਤਾਂ ਟ੍ਰੈਫਿਕ ਦਾ ਕੰਮ ਆ ਸਾਡਾ, ਟ੍ਰੈਫਿਕ ਰੈਗੂਲੇਟ ਕਰਾਉਣੀ। ਉਹ 'ਚ ਕੋਈ
ਨਹੀਂ ਸਰ, ਛੋਟੇ ਛੋਟੇ ਬੱਚੇ ਚਲਾ ਰਹੇ ਨੇ।
ਉਹ ਲਾਇਸੈਂਸ ਆ ਕਹਿੰਦੇ ਸਾਡੇ ਕੋਲ ਆਰਸੀ ਹੈਗੀ ਆ, ਲਾਇਸੈਂਸ ਬਣਾਇਆ ਆ।
ਚੈਕਿੰਗ ਕਰਦੇ ਤੁਸੀਂ?
ਚੈੱਕ ਕਰੀਦਾ, 18 19 ਸਾਲ ਦੇ ਆ ਇਹ ਨਿਆਣੇ, ਬੱਚਾ ਨਹੀਂ ਚਲਾਉਂਦਾ।
ਅੱਛਾ ਜੀ।
ਜਿਹੜੇ ਬੱਚੇ ਹੁੰਦੇ ਆ ਉਹਨਾਂ ਦੇ ਮਾਂ ਪਿਓ ਘਰ ਬੁਲਾ ਕੇ ਉਹਨਾਂ ਨੂੰ ਫਿਰ ਵਾਰਨਿੰਗ ਦੇਈਦੀ ਹੈ, ਉਹਨਾਂ ਨੂੰ ਸਮਝਾਈਦਾ, ਫਿਰ ਉਹ ਕਹਿੰਦੇ ਠੀਕ ਆ, ਅੱਗੇ ਤੋਂ ਮੁੰਡਾ ਗਲਤੀ ਨਹੀਂ ਕਰੂੰਗਾ ਸਾਡਾ।
ਹਾਂ ਹਾਂ ਹਾਂ, ਠੀਕ ਹੈ। ਹਾਂ, ਨਹੀਂ, ਵਾਰਨਿੰਗ ਦੇ ਕੇ ਛੱਡ ਦਿੰਦੇ?
ਵਾਰਨਿੰਗ ਫਿਰ ਬੱਚਾ ਘਰ ਮਾਂ ਪਿਓ ਦੇ ਪਰਚਾ ਦਰਜ ਹੁੰਦਾ, ਫਿਰ ਮੁਹੱਲੇ ਵਾਲੇ ਪ੍ਰਧਾਨਾਂ ਦੀਆਂ ਸਿਫਾਰਸ਼ਾਂ ਕਰਕੇ ਫਿਰ ਆਪਣਾ ਉਹਨਾਂ ਨੂੰ ਦੇ ਦਈਦੀ, ਵਾਰਨਿੰਗ ਦੇ ਦਈਦੀ ਇੱਕ ਵਾਰ।
ਹਾਂ, ਤੇ ਕਿਸ ਤਰ੍ਹਾਂ ਦੀ ਜਿਹੜੀ ਹੈ ਕਾਰਵਾਈ ਕਰੋਗੇ ਜੇ ਕੱਲ ਨੂੰ ਕੋਈ ਵੀ ਉਲੰਘਣਾ ਕਰਦਾ ਰੂਲ ਦੀ, ਟ੍ਰੈਫਿਕ ਰੂਲ ਦੀ?
ਫਿਰ ਉਹਨਾਂ ਦੇ ਜਿੱਦਾਂ ਟ੍ਰੈਫਿਕ ਰੂਲ ਦੀ ਉਲੰਘਣਾ, ਜਿਹੜੇ ਹਿਸਾਬ ਨਾਲ ਜਿਹੜੇ ਕ੍ਰਾਈਮ ਕਰਦੇ ਆ, ਉਹ ਹਿਸਾਬ ਨਾਲ ਉਹਨਾਂ ਨੂੰ ਸਜ਼ਾ ਦਿੱਤੀ ਜਾਂਦੀ ਆ।
ਠੀਕ ਹੈ। ਸੋ ਜਦੋਂ ਇੱਥੇ ਆਪਾਂ ਪਹੁੰਚੇ, ਪੁਲਿਸ ਪ੍ਰਸ਼ਾਸਨ ਦੇਖਿਆ E-Rickshaw ਵਾਲਿਆਂ ਨੇ ਦਬਾ ਦਬ ਇੱਥੋਂ ਜਿਹੜੀ ਹੈ ਆਪਣੀ E-Rickshaw ਤੋੜ ਲਿੱਤੀ ਗਈ ਹੈ। ਦੇਖ ਸਕਦੇ ਹੋ ਉਹ ਹਾਲੇ ਵੀ ਉੱਥੇ ਤੱਕ ਜਿਹੜਾ ਕੀ ਹੈ ਰਿਕਸ਼ਾ ਦਾ ਜਿਹੜਾ ਜਮਾਵੜਾ ਲੱਗਿਆ ਹੋਇਆ ਵਾ, ਲੋਕ ਉੱਥੇ ਖੜੇ ਨੇ, E-Rickshaw ਵਾਲੇ ਜਿਹੜੇ ਨੇ ਉੱਥੇ ਖੜੇ ਨੇ। ਲਗਾਤਾਰ ਟ੍ਰੈਫਿਕ ਪੁਲਿਸ ਕੰਟਰੋਲ ਕਰਨ ਦੀ, ਟ੍ਰੈਫਿਕ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਪਰ ਕਿਤੇ ਨਾ ਕਿਤੇ E-Rickshaw ਵਾਲੇ ਜਿਹੜਾ ਕੀ ਹੈ ਟ੍ਰੈਫਿਕ ਦੀ ਜਿਹੜੀ ਆ ਉਲੰਘਣਾ ਕਰਦੇ ਹੋਏ ਦਿਖਾਈ ਦਿੰਦੇ।
ਉਹ ਪਿੱਛੋਂ ਆਈ ਜਾਂਦੇ ਆ, ਜਾਈ ਜਾਂਦੇ, ਅਸੀਂ ਤਾਂ ਕੱਢੀ ਜਾਂਦੇ ਆ ਜੀ ਇੱਥੋਂ।
ਨਹੀਂ ਸਰ, ਟ੍ਰੈਫਿਕ ਇਹ ਨਹੀਂ ਲੱਗਦਾ ਟ੍ਰੈਫਿਕ ਇੱਥੇ ਜਾਮ ਹੋ ਰਿਹਾ?
ਜਾਮ ਹੁੰਦਾ, ਜਾਮ ਕੱਢਣ ਵਾਸਤੇ ਸਾਡੀ ਡਿਊਟੀ ਲੱਗੀ ਹੈ, ਜਾਮ ਹੀ ਕੱਢ ਰਹੇ ਆ ਜੀ।
ਨਹੀਂ ਸਰ, ਦੇਖੋ ਨਾ, ਉਹ ਹਾਲੇ ਤੱਕ ਵੀ ਉੱਥੇ ਖੜੇ ਨੇ।
ਇਧਰੋਂ ਕੱਢਦੇ ਆ ਅਸੀਂ ਹੁਣ, ਮੇਨ ਤੋਂ ਜਾਈ ਜਾਂਦੇ ਆਈ ਜਾਂਦੇ ਆ, ਪਿੱਛੋਂ ਆਈ ਜਾਂਦੇ ਨੇ ਹੋਰ। ਅਸੀਂ ਤਾਂ ਜਿਹੜਾ ਕੋਈ ਆਉਂਦਾ ਚਲਾਨ ਕਰੀ ਜਾਂਦੇ, ਇੰਚਾਰਜ ਸਾਹਿਬ ਖੜੇ ਆ, ਉਹਨਾਂ ਨਾਲ ਗੱਲ ਕਰ ਲਓ।
ਸੋ ਬਿਲਕੁਲ ਕਹਿ ਰਹੇ ਕਿ ਇੰਚਾਰਜ ਸਾਹਿਬ ਨਾਲ ਗੱਲਬਾਤ ਕਰੋ। ਦੇਖ ਸਕਦੇ ਹੋ ਹਾਲੇ ਵੀ ਜਿਹੜੇ ਕੀ ਹੈ ਇੱਥੇ ਜਮਾਵੜਾ ਜਿਹੜਾ ਲਾ ਕੇ ਖੜ ਜਾਂਦੇ ਨੇ। ਪਿੱਛੋਂ ਤਾਂ ਆਉਂਦੇ ਨੇ, ਪਰ ਰੇਲਵੇ ਸਟੇਸ਼ਨ ਨੂੰ ਕਲੀਅਰ ਤਾਂ ਕਰ ਦਿੰਦੇ ਨੇ, ਟ੍ਰੈਫਿਕ ਤਾਂ ਜਿਹੜਾ ਕਲੀਅਰ ਕੀਤਾ ਜਾਂਦਾ ਵਾ, ਪਰ ਕਿਤੇ ਨਾ ਕਿਤੇ ਦੇਖਿਆ ਜਾ ਰਿਹਾ ਹੈ ਕਿ E-Rickshaw ਵਾਲੇ ਵੀ ਜਿਹੜੇ ਨੇ ਇੱਥੇ ਢੀਠ ਬਣ ਕੇ ਖੜੇ ਹੋਏ ਨੇ। ਸਰ, ਇੱਥੇ ਖੜੇ ਹੋ, ਕੀ ਕਾਰਨ ਹੈ?
वो गाड़ी आई है तो आदमी खड़ा कहाँ चलता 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 सवारी उठाती है, बस यहाँ खड़ा होकर मेला थोड़ी ना करना बाबू।
नहीं, सवारी तो है नहीं ना अभी।
और ट्रेन लगी है, अभी आए हैं, जा ही रहे हैं यहाँ खड़ा।
नहीं, ये लग नहीं रहा कि यहाँ भी ट्रैफिक हो रहा है इतना।
और स्टेशन है तो भीड़ भाड़ तो होनी ही है, गाड़ी चलते चलते ही सवारी उठाती है।
नहीं, अगर आप खड़े हो तो भीड़ भाड़ तो होगी, अगर कोई सवारी नहीं आ रही तो आप जा आगे भी तो कर सकते हो ना।
तो आगे ही जा रहे हैं हम, कौन से खड़ा हो गए यहाँ मेला।
नहीं, अभी तो आप खड़े ही थे, खड़े ही थे,
2 मिनट तो कोई पानी पीने के लिए रुक जाएगा बाबू, कौन सा घंटा खड़ा होना होता है।
आधा घंटा तो मेरे को हो गया देखते हुए।
ओ आपको देखते हुए हो गया, हमें खड़ा आधा घंटा हुआ ही नहीं है।
अच्छा, नहीं मतलब गलती गलती नहीं माननी।
आप कह रहे हो मान गलती, अगर भीड़ करूंगा तो गलती है हमारी, मैं मानूंगा ही, लेकिन जब चलते चलते उठानी तो इसमें गलती की क्या बात है मानने की।
अच्छा,
अगर मैं आधा घंटा खड़ा होता फिर मैं अपनी गलती मानता हूँ। 2 मिनट तो कोई कहीं खड़ा होकर सांस ले तो सकता है यार, 2 मिनट कहीं कोई खड़ा।
हैं? नहीं, आपको नहीं पता ये रेलवे स्टेशन है, यहाँ ही जाम लगता है।
और जाम लगता है तो जाम के बारे में तो मैं नहीं बता सकता, मैं अपने बारे में ही खुद की बात कर सकता ना, मैं पूरी भीड़ की बात नहीं
ਸੋ ਬਿਲਕੁਲ ਜਿਹੜਾ ਕੀ ਹੈ ਗਲਤੀ ਮੰਨਣ ਨੂੰ ਬਿਲਕੁਲ ਤਿਆਰ ਨਹੀਂ ਹੈਗੇ ਨੇ, ਕਿ ਕਹਿੰਦੇ 2 ਮਿੰਟ ਹੀ ਖੜੇ ਆ, 5 ਮਿੰਟ ਨਹੀਂ ਖੜੇ ਹੈਗੇ। ਭਾਈ ਸਾਹਿਬ, ਤੁਹਾਡਾ ਆਟੋ ਹੈ? ਹੈਂ?
ਨਹੀਂ ਜੀ।
ਕਿਹਦਾ ਆਟੋ ਹੈ? ਕਿਹਦਾ ਆਟੋ ਹੈ ਇਹ? E-Rickshaw ਬਾਊ ਜੀ ਤੁਹਾਡਾ ਵਾ E-Rickshaw?
ਹਾਂਜੀ।
ਆਹ ਲੈ, E-Rickshaw ਤੁਹਾਡਾ ਵਾ?
ਹਾਂਜੀ, ਮੇਰਾ।
ਬਾਊ ਜੀ, ਇੱਥੇ ਖੜੇ, ਰੋਡ ਤੇ ਖੜੇ ਹੋ।
ਕੀ ਕਰੀਏ ਜੀ, ਰੋਟੀ ਤਾਂ ਕਮਾਉਣੀ ਆ, ਪੇਟ ਤਾਂ ਪਾਲਣਾ ਹੀ ਆ।
ਨਹੀਂ ਨਹੀਂ ਨਹੀਂ, ਉਹ ਤਾਂ ਗੱਲ ਬਿਲਕੁਲ ਠੀਕ ਹੈ, ਰੋਟੀ ਸਾਰਿਆਂ ਨੇ ਕਮਾਣੀ ਹੁੰਦੀ ਹੈ, ਪਰ ਆਪਾਂ ਦੇਖ ਸਕਦੇ ਹਾਂ ਕਿ ਜਾਮ ਵੀ ਲੱਗਦਾ, ਸ਼ਾਮ ਦਾ ਵੇਲਾ ਹੈ, ਸਾਰੇ ਛੁੱਟੀਆਂ ਦਾ ਟਾਈਮ ਹੈ।
ਹਾਂਜੀ ਹਾਂਜੀ, ਉਹ ਤਾਂ ਮੰਨਦੇ ਆ ਗੱਲ, ਲੇਕਿਨ ਪੇਟ ਦੀ ਖਾਤਰ ਸਭ ਕੁਝ ਕਰਨਾ ਪੈਂਦਾ, ਹੁਣ ਕੀ ਕਰੀਏ ਦੱਸੋ।
ਹਾਂ ਬਾਊ ਜੀ, ਵਰਦੀ ਇੱਕ ਲਾਗੂ ਕੀਤੀ ਸਰਕਾਰ ਵੱਲੋਂ ਹੈਗੀ ਹੈ, ਪਾਈ ਨਹੀਂ ਫੇਰ ਆਪਾਂ?
ਹੈਗੀ ਆ ਵਰਦੀ। ਹਾਂ, ਉਹ ਧੋਣੀ ਸੀ।
ਅੱਛਾ, ਤੁਹਾਨੂੰ ਦਿੱਤੀ ਹੈ, ਠੀਕ ਹੈ। ਨਹੀਂ, ਇੱਕ ਪਾਸੋਂ ਗਲਤ ਹੈ ਕਿ ਨਹੀਂ ਗਲਤ ਹੈ ਜੇ ਆਪਾਂ ਰੋਡ ਤੇ ਖੜੇ ਹਾਂ?
ਗਲਤ ਤਾਂ ਹੈ।
ਭਾਈ, ਗਲਤ ਹੈ ਕਿ ਨਹੀਂ?
ਗਲਤ ਆ ਭਾਈ ਰੋਡ ਤੇ ਤਾਂ।
ਆਪਾਂ ਰੋਡ ਤੇ ਖੜੇ ਹਾਂ, ਗਲਤ ਹੈ?
ਗਲਤ ਆ ਜੀ।
ਜੇ ਕੱਲ ਨੂੰ ਬਾਈ ਜੀ ਇੱਥੋਂ ਐਂਬੂਲੈਂਸ ਲੰਘਣੀ ਹੋਵੇ, ਠੀਕ ਹੈ, ਤੇ ਕਿਸ ਤਰ੍ਹਾਂ ਲੰਘਾਓਗੇ ਐਂਬੂਲੈਂਸ ਨੂੰ ਜੇ ਇੱਥੇ E-Rickshaw ਲੱਗੇ ਰਹੇਗਾ?
ਤੁਸੀਂ ਘੰਟਾ ਘਰ ਜਾ ਕੇ ਦੇਖੋ ਨਾ ਕੀ ਹਾਲ ਆ।
ਹਾਂ,
ਉੱਥੋਂ ਐਂਬੂਲੈਂਸ ਲੰਘਦੀ ਆ, ਕਿੱਦਾਂ ਲੰਘਦੀ ਆ?
ਉਹੀ ਮੈਂ ਤੁਹਾਨੂੰ ਪੁੱਛ ਰਿਹਾ, ਜੇ ਇੱਥੋਂ ਐਂਬੂਲੈਂਸ ਲੰਘਾਣੀ ਹੋਵੇ ਫਿਰ ਕਿੱਦਾਂ ਲੰਘਾਵਾਂਗੇ ਆਪਾਂ?
ਲੰਘਦੀ ਇੱਥੋਂ ਤਾਂ ਆਟੋ ਖੜਦੇ ਹੀ ਨਹੀਂ ਗੇ, ਆਟੋ ਪਿੱਛੇ ਹੀ ਖੜਦੇ ਜਿਹੜੇ ਖੜਦੇ ਆ।
ਹਾਂਜੀ,
ਬਾਉਂਡਰੀ ਲਾਈਨ ਦੇ ਅੰਦਰ ਖੜਦੇ ਆ ਆਟੋ ਹਮੇਸ਼ਾ।
ਨਹੀਂ, ਉਹ ਇੱਕ ਸਰਕਾਰ ਵੱਲੋਂ ਉਪਰਾਲਾ ਵੀ ਕੀਤਾ ਗਿਆ ਸੀਗਾ, ਇੱਕ E-Rickshaw ਵਾਸਤੇ ਅਲੱਗ ਲਾਈਨ ਬਣਾਈ ਗਈ ਸੀ ਤਾਂ ਕਿ ਕੋਈ
ਅਲੱਗ।
ਇੱਕ ਮਿੰਟ, ਤਾਂ ਕਿ ਕੋਈ E-Rickshaw ਤੇ ਕੋਈ ਬਲੇਮ ਨਾ ਆ ਸਕੇ, ਨਾਮ ਨਾ ਆ ਸਕੇ।
ਹਾਂਜੀ,
ਉਹ ਸਾਰੀਆਂ ਪਾਈਪਾਂ ਤੋੜ ਦਿੱਤੀਆਂ ਗਈਆਂ, ਕਿਸ ਵੱਲੋਂ ਤੋੜ ਦਿੱਤੀਆਂ ਗਈਆਂ?
ਪਾਈਪਾਂ ਲੋਕਾਂ ਨੇ ਨਹੀਂ ਤੋੜੀਆਂ, ਗੱਡੀਆਂ ਵਾਲਿਆਂ ਨਹੀਂ ਤੋੜੀਆਂ।
ਹਾਂਜੀ, ਕਿਹਨੇ ਤੋੜੀਆਂ ਫਿਰ?
ਇਹ ਪਤਾ ਨਹੀਂ ਪਹਿਲਾਂ ਆਪ ਹੀ ਚੱਕੀਆਂ ਹੋਈਆਂ ਦੇਖੀਆਂ ਸੀ, ਇੱਥੋਂ ਚੱਕੀਆਂ ਹੋਈਆਂ ਭਾਈ।
ਕਿਹਨਾਂ ਨੇ,
ਜੇ ਉਹ ਉਹਨੇ ਗੱਡੀ ਇੱਥੋਂ ਪੱਟ ਕੇ ਲਗਾਈ ਸਾਰੀ ਉਹ।
ਕਿਹਨੇ ਪੱਟ ਕੇ ਲਾਈ?
ਹੁਣ ਪਤਾ ਕੀ ਪਤਾ ਜਿੰਨੇ ਨੇ ਲਾਈਆਂ ਹੁਣ ਉਹਨਾਂ ਨੇ
ਪਾਈਪਾਂ ਲੱਗੀਆਂ ਸੀਗੀਆਂ, ਪਾਈਪਾਂ ਹੁਣ ਤਾਂ ਹੈਗੀਆਂ ਨਹੀਂ।
ਅੱਛਾ,
ਪਾਈਪਾਂ ਲੱਗੀਆਂ, ਸਾਰੀਆਂ ਲੱਗੀਆਂ ਸੀ।
ਉਹਨਾਂ ਨੇ।
ਸੋ ਮਤਲਬ ਇੱਥੋਂ ਜਿਹੜਾ ਹੈ ਇਹ ਕਲੀਅਰ ਕਰਾਇਆ ਜਾਏਗਾ, ਕਲੀਅਰ ਕਰਾਇਆ ਜਾਏਗਾ ਜੇ ਕੋਈ ਵੀ ਐਮਰਜੈਂਸੀ ਹੁੰਦੀ ਹੋਵੇ ਕਰ ਲਾਂਗੇ, ਬਸ ਠੀਕ ਹੈ।
ਹਾਂਜੀ, ਅਸੀਂ ਕਰ ਲਾਂਗੇ ਸਾਈਡ ਤੇ, ਕਰਾਂਗੇ ਸਾਈਡ ਤੇ।
ਸੋ ਜਿਹੜਾ ਕੀ ਹੈ ਐਮਰਜੈਂਸੀ ਜਿਹੜੀ ਕੀ ਇੱਥੋਂ ਜੇ ਕੋਈ ਵੀ ਐਮਰਜੈਂਸੀ ਵਹੀਕਲ ਇੱਥੋਂ ਲੰਘਦਾ ਹੋਵੇ ਤੇ ਇੱਥੋਂ ਜਿਹੜੀ ਕੀ ਹੈ ਕਲੀਅਰ ਕਰਾਈ ਜਾਏਗੀ। ਹੁਣ ਦੇਖਣਾ ਇਹ ਹੋਏਗਾ ਕਿ ਟ੍ਰੈਫਿਕ ਪ੍ਰਸ਼ਾਸਨ ਇੱਥੇ ਕੀ ਕਾਰਵਾਈ ਕਰਦਾ ਹੈ ਤੇ ਹੁਣ ਇਹ ਆਉਣ ਵਾਲਾ ਸਮਾਂ ਦੱਸੇਗਾ। ਦੇਖਦੇ ਰਹੋ Ludhiana Live, ਮੈਂ ਯੂਐਮ ਬਰੀ ਰਿਪੋਰਟ। ਧੰਨਵਾਦ ਸੰਜੇ ਦੇ ਨਾਲ।